ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਕੱਲ ਬਾਲੀਵੁੱਡ ਐਕਟਰੈਸ ਤੇ ਮੌਜੂਦਾ ਸੰਸਦ ਮੈਂਬਰ ਕੰਗਣਾ ਰਣੌਤ, ਜਿਨ੍ਹਾਂ ਨੇ ਹਾਲੇ ਸਹੁੰ ਚੁੱਕਣੀ ਹੈ, ਜਦੋਂ ਉਹ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਵਾਸਤੇ ਰਵਾਨਾ ਹੋਣ ਲੱਗੇ ਤਾਂ CISF ਦੀ ਇੱਕ ਜਵਾਨ ਲੜਕੀ, ਜਿਹਦਾ ਨਾਮ ਕੁਲਵਿੰਦਰ ਕੌਰ ਹੈ, ਦੱਸਿਆ ਜਾ ਰਿਹਾ ਵੀ ਉਹਦੇ ਵੱਲੋਂ ਕੰਗਣਾ ਰਣੌਤ ਨੂੰ ਥੱਪੜ ਮਾਰਿਆ ਗਿਆ, ਜਿਸ ਤੋਂ ਬਾਅਦ ਕੰਗਣਾ ਰਣੌਤ ਨੇ ਜਦੋਂ ਇੱਕ ਵੀਡੀਓ ਮੈਸੇਜ ਜਾਰੀ ਕੀਤਾ ਤਾਂ ਉਹਦੇ ਵਿੱਚ ਸਮੂਹ ਪੰਜਾਬੀਆਂ ਨੂੰ, ਸਮੂਹ ਕਿਸਾਨਾਂ ਨੂੰ ਅੱਤਵਾਦੀ ਤੱਕ ਕਹਿ ਦਿੱਤਾ ਤੇ ਇੱਥੋਂ ਤੱਕ ਗੱਲ ਕਹਿ ਦਿੱਤੀ ਵੀ ਪੰਜਾਬ ਦੇ ਵਿੱਚ ਜਿਹੜਾ ਉਗਰਵਾਦ ਹੈ ਫੇਰ ਪਣਪ ਰਿਹਾ। ਇਸ ਟੌਪਿਕ ਦੇ ਉੱਤੇ ਤੇ ਨਾਲੇ ਕੁਲਵਿੰਦਰ ਦੇ ਨਾਲ ਅਗਾਂਹ ਫਿਊਚਰ 'ਚ ਕੀ ਹੋ ਸਕਦਾ ਹੈ, ਇਹ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਐਡਵੋਕੇਟ ਨਵਕਿਰਨ ਸਿੰਘ ਜੀ। ਸਵਾਗਤ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੱਲ ਜੋ ਕੁਝ ਹੋਇਆ ਬਿਲਕੁਲ ਤੁਹਾਨੂੰ ਪਤਾ ਹੋਏਗਾ। ਕੰਗਣਾ ਰਣੌਤ ਜਦੋਂ ਬੋਰਡ ਕਰਨ ਲੱਗੇ ਦਿੱਲੀ ਵਾਸਤੇ ਤਾਂ CISF ਦੀ ਇੱਕ ਜਵਾਨ ਕੁਲਵਿੰਦਰ ਕੌਰ ਵੱਲੋਂ ਕਿਹਾ ਜਾ ਰਿਹਾ ਵੀ ਥੱਪੜ ਮਾਰਿਆ ਗਿਆ ਤੇ ਕੰਗਣਾ ਰਣੌਤ ਨੇ ਜੋ ਬਾਅਦ ਚੋਂ ਵੀਡੀਓ ਮੈਸੇਜ ਜਾਰੀ ਕੀਤਾ ਉਹ ਵੀ ਤੁਸੀਂ ਸੁਣਿਆ ਹੋਏਗਾ। ਤੁਸੀਂ ਇੱਥੇ ਕੀ ਇਸ ਸਾਰੇ ਸੀਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਕੁਲਵਿੰਦਰ ਕੌਰ ਨੂੰ ਕੀ ਪ੍ਰੋਵੋਕੇਸ਼ਨ ਹੋਈ ਕਿ ਉਹਨੇ ਥੱਪੜ ਮਾਰਿਆ, ਇਹ ਹਲੇ ਗੱਲਾਂ ਸਾਹਮਣੇ ਨਹੀਂ ਆਈਆਂ ਹਨਾ।
ਜੀ।
ਕੁਲਵਿੰਦਰ ਕੌਰ ਦਾ ਇੱਕੋ ਬਿਆਨ ਆ ਰਿਹਾ ਜਦੋਂ ਬਾਅਦ ਚੋਂ ਕਹਿ ਰਹੀ ਹੈ ਵੀ ਮੇਰੀ ਮਾਂ ਉੱਥੇ ਬੈਠੀ ਹੋਈ ਸੀ ਤੇ ਇਹਨੇ ਕਿਸਾਨ ਅੰਦੋਲਨ ਵੇਲੇ ਮਾੜੀ ਟਿੱਪਣੀ ਕੀਤੀ।
ਜੀ।
ਹੁਣ ਜਦੋਂ ਉੱਥੇ ਜਿੱਥੇ ਚੈਕਿੰਗ ਹੋਈ ਹੈ ਉੱਥੇ CCTV cameras ਹੈਗੇ ਨੇ, I don't know audio ਵੀ ਹੈਗੀ ਕਿ ਨਹੀਂ ਉਹਦੇ ਵਿੱਚ, ਰਿਕਾਰਡਿੰਗ ਹੁੰਦੀ ਕਿ ਨਹੀਂ ਹੁੰਦੀ ਹੈ ਨਾ, ਵੀਡੀਓ ਤਾਂ ਹੁੰਦਾ ਹੀ ਨੇ।
ਜੀ ਜੀ।
ਉਹ ਦੇਖ ਕੇ ਪਤਾ ਚੱਲੇਗਾ ਵੀ ਕਿਹਨਾਂ ਕਾਰਨਾਂ ਕਰਕੇ ਉਹਨੇ ਉਤੇਜਿਤ ਹੋ ਕੇ ਉਹਨੂੰ ਚਪੇੜ ਮਾਰੀ, ਚਪੇੜ ਮਾਰੀ ਵੀ ਕਿ ਨਹੀਂ ਮਾਰੀ, ਹੈ ਨਾ ਜੀ।
ਜੀ
ਕਿਉਂਕਿ ਚਪੇੜ ਦਾ ਲਫ਼ਜ਼ ਜਿਹੜਾ ਹੈਗਾ ਕੰਗਣਾ ਨੇ ਥੱਲੇ ਕੀਤਾ ਨਹੀਂ, ਉਹਨੇ ਕਿਹਾ ਮੈਨੂੰ ਹਿੱਟ ਕੀਤਾ ਹੈ ਨਾ ਮੇਰੇ ਮੂੰਹ ਤੇ।
ਜੀ ਜੀ।
ਸੈਕਿੰਡ ਐਸਪੈਕਟ ਇਹ ਆ ਰਿਹਾ ਕਿ ਇੱਕ ਹੋਰ ਜਿਹੜਾ ਕਿਧਰੇ ਸੋਸ਼ਲ ਮੀਡੀਆ ਤੇ ਮੈਂ ਹੁਣੇ ਪੜ੍ਹਿਆ, ਉਹ ਇਹ ਕਹਿ ਰਹੇ ਸੀ ਕਿ ਕੁਲਵਿੰਦਰ ਦੇ ਨਾਲ ਜਿਹੜੇ ਕੋਈ ਲੇਡੀ ਪੋਸਟਡ ਸੀਗੀ ਉਹਨੇ ਇਹ ਗੱਲ ਕਹੀ ਵੀ ਉਹਨੇ ਪਹਿਲੇ ਕਿਹਾ ਵੀ ਤੁਸੀਂ ਖਾਲਿਸਤਾਨੀ ਹੈਗੇ ਹੋ ਤੇ ਤਾਂ ਕੁਲਵਿੰਦਰ ਨੇ ਅੱਗੋਂ ਰਿਐਕਟ ਕੀਤਾ।
ਓਕੇ।
ਹੁਣ ਕੀ ਸੱਚ ਹੈ ਤੇ ਕੀ ਨਹੀਂ ਹੈ, ਇਹ ਗੱਲਾਂ ਬਾਅਦ 'ਚ ਸਾਹਮਣੇ ਆਉਣਗੀਆਂ। ਲੇਕਿਨ ਜਿਵੇਂ ਵੀ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਵੀ ਇਹ ਤਾਂ ਕੰਗਣਾ ਵੀ ਕਹਿੰਦੀ ਹੈ ਵੀ ਮੇਰੇ ਨਾਲ ਹੋਇਆ ਤੇ ਕੁਲਵਿੰਦਰ ਵੀ ਦੇ ਹਾਲਾਤ ਵੀ ਦੱਸ ਰਹੇ ਨੇ ਵੀ ਕੁਝ ਹੋਇਆ।
ਜੀ ਜੀ।
ਤਾਂ ਇਸ ਸਿਚੁਏਸ਼ਨ ਵਿੱਚ ਜਦੋਂ ਇੱਕ ਯੂਨੀਫਾਰਮਡ ਪੁਲਿਸ ਫੋਰਸ ਦਾ ਬੰਦਾ ਹੈਗਾ ਐਂਡ ਪੈਰਾਮਿਲਟਰੀ ਫੋਰਸ ਹੈ, ਆਰਮੀ ਹੋਵੇ, ਪੈਰਾਮਿਲਟਰੀ ਹੋਵੇ, ਤੇ ਜਿਹੜੀ ਪੁਲਿਸ ਹੁੰਦੀ ਹੈ, ਪੁਲਿਸ ਵਿੱਚ ਇੰਨਾ ਕਾਨੂੰਨ ਦੀ ਉਲੰਘਣਾ ਨੂੰ ਸੀਰੀਅਸ ਨਹੀਂ ਮੰਨਿਆ ਜਾਂਦਾ, ਇਹੋ ਜਿਹੇ ਕੇਸਿਸ ਵਿੱਚ ਵੀ ਛੱਡ ਦਿੱਤਾ ਜਾਂਦਾ।
ਜੀ ਜੀ।
ਲੇਕਿਨ ਜਿਹੜੇ ਪੈਰਾਮਿਲਟਰੀ ਫੋਰਸਸ ਹੈ ਤੇ ਆਰਮਡ ਫੋਰਸਸ ਨੇ, ਉਹਨਾਂ 'ਚ ਇਹੋ ਜਿਹੇ ਇਨਸੀਡੈਂਟ ਨੂੰ ਬੜਾ ਸੀਰੀਅਸਲੀ ਲਿਆ ਜਾਂਦਾ।
ਜੀ।
ਸੋ ਮੈਨੂੰ ਇਹ ਲੱਗਦਾ ਹੈ ਕਿ ਕੁਲਵਿੰਦਰ ਤੇ ਐਕਸ਼ਨ ਤਾਂ ਲੈਣਗੇ, ਕਿਉਂਕਿ ਜਿੰਨੀ ਮਰਜ਼ੀ ਪ੍ਰੋਵੋਕੇਸ਼ਨ ਹੋਵੇ, ਜੇ ਇੱਕ ਆਮ ਬੰਦਾ ਕਹੇ ਜੀ ਮੈਨੂੰ ਪ੍ਰੋਵੋਕ ਕੀਤਾ ਗਿਆ, ਉਹ ਡਿਫਰੈਂਟ ਗੱਲ ਹੈ, ਲੇਕਿਨ ਜਿਹੜੇ ਪੈਰਾਮਿਲਟਰੀ ਫੋਰਸਸ ਵਿੱਚ ਲੋਕ ਹੁੰਦੇ ਨੇ, ਉਹਨਾਂ ਨੂੰ ਟ੍ਰੇਨ ਕੀਤਾ ਜਾਂਦਾ ਵੀ ਕਿਵੇਂ ਮੁਸ਼ਕਿਲ ਹਾਲਾਤਾਂ ਵਿੱਚ ਵੀ ਤੁਸੀਂ ਆਪਣਾ ਗੁੱਸਾ ਕੰਟਰੋਲ ਕਰਨਾ ਹੈ।
ਜੀ, ਜੀ, ਜੀ।
ਉਹ ਗੁੱਸਾ ਉਹ ਕੰਟਰੋਲ ਨਹੀਂ ਕਰ ਸਕੀ। ਸੋ ਮੈਨੂੰ ਇਹ ਲੱਗਦਾ ਹੈ ਮੇਰੇ ਤਜਰਬੇ ਤੋਂ ਕਿ ਉਹਨੂੰ ਉਹ ਫੋਰਸ ਵਿੱਚੋਂ ਰਿਮੂਵ ਕਰਨਗੇ। ਠੀਕ ਹੈ ਜੀ।
ਮਤਲਬ sort of court martial type sir?
ਉਹਨਾਂ ਦਾ ਪਤਾ ਨਹੀਂ ਕੀ ਹੁੰਦਾ ਡਿਪਾਰਟਮੈਂਟਲ ਐਕਸ਼ਨ, ਕੋਰਟ ਮਾਰਸ਼ਲ ਤਾਂ ਹੁੰਦਾ ਆਰਮੀ ਵਾਲਿਆਂ ਦਾ, ਇਹਨਾਂ ਦਾ ਪਤਾ ਨਹੀਂ ਕੀ ਹੁੰਦਾ, ਕਿਉਂਕਿ ਮੈਂ ਉਸ ਫੀਲਡ ਵਿੱਚ ਡਿਪਾਰਟਮੈਂਟਲ ਐਕਸ਼ਨ ਵਿੱਚ ਨਹੀਂ ਮੈਂ ਕਾਰਵਾਈ ਕਰਦਾ, ਤਾਂ ਮੈਨੂੰ ਐਗਜ਼ੈਕਟ ਵਰਡ ਨਹੀਂ ਪਤਾ, ਬਟ ਉਹ ਡਿਪਾਰਟਮੈਂਟਲ ਇਨਕੁਆਇਰੀ ਜਿਹੜੀ ਸ਼ੁਰੂ ਹੋਈ ਹੈ, ਲੱਗਦਾ ਇਹੀ ਹੈ ਕਿ ਸ਼ਾਇਦ ਉਹਦੀ ਨੌਕਰੀ ਚਲੀ ਜਾਵੇ।
ਜੀ। ਜੀ, ਜੀ।
ਪਰ ਹੈ ਨਾ, ਇਹ ਤਾਂ ਗੱਲ ਹੋ ਗਈ ਲੀਗਲੀ ਗੱਲ, ਪਰ ਮੇਰਾ ਖਿਆਲ ਜੋ ਕੁਲਵਿੰਦਰ ਕੌਰ ਨੇ ਕੀਤਾ ਹੈ, ਉਹ ਇਹ ਸੋਚ ਸਮਝ ਕੇ ਕੀਤਾ ਹੈ, ਤੇ ਜਿਹੜਾ ਉਹਦਾ ਰਿਐਕਸ਼ਨ ਹੈ ਉਹ ਇਸ ਗੱਲ ਲਈ ਤਿਆਰ ਹੋਏਗੀ ਮੈਂਟਲੀ, ਕਿਉਂਕਿ ਉਹਦਾ ਜਿਹੜੇ ਹਾਵ ਭਾਵ ਹੈ ਨਜ਼ਰ ਆ ਰਹੇ ਨੇ, ਐਂਡ ਜਿਹੜਾ ਹੈਗਾ ਉਹਨੇ ਇਹ ਸੋਚ ਕੇ ਹੀ ਕੀਤਾ ਹੋਏਗਾ ਕਿ ਮੇਰੀ ਭਾਵੇਂ ਨੌਕਰੀ ਵੀ ਜਾ ਸਕਦੀ ਹੈ, ਕਿਉਂਕਿ ਜਦੋਂ ਐਕਸਟਰੀਮ ਪ੍ਰੋਵੋਕੇਸ਼ਨ ਹੁੰਦੀ ਹੈ, ਮਤਲਬ ਕਿ ਉਹਨੇ ਆਪਣੇ ਯੂਨੀਫਾਰਮਡ ਫੋਰਸਸ ਦੇ ਰੂਲਸ ਐਂਡ ਰੈਗੂਲੇਸ਼ਨ ਵਾਇਲੇਟ ਕੀਤੇ ਨੇ, ਬਟ ਉਹਨੇ ਜਿਹੜੀ ਆਪਣੀ ਜ਼ਮੀਰ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਜੋ ਕੀਤਾ, ਉਹਦੇ ਕਰਕੇ ਉਹ she is ready for it and she will face the consequences.
ਜੀ। Sir, ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਕੰਗਣਾ ਰਣੌਤ ਨੇ ਇੰਨੀ ਗੱਲ ਕਹੀ ਸੀ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ, ਵੀ ਇਹ ਜਿਹੜੀਆਂ ਬੀਬੀਆਂ ਮਾਈਆਂ ਬੈਠੀਆਂ ਨੇ ਇਹ ਤਾਂ 100-100 ਰੁਪਈਆ ਲੈ ਕੇ ਆਈਆਂ, ਉਸ ਵਕਤ ਕੰਗਣਾ ਰਣੌਤ ਜਿਹੜੇ ਆ ਇਹ ਇੱਕ ਸੈਲੀਬ੍ਰਿਟੀ ਸੀਗੇ, ਇਹ ਇੱਕ ਬਾਲੀਵੁੱਡ ਐਕਟਰੈਸ ਸੀਗੇ। ਹੁਣ ਇਹ ਚੁਣੇ ਹੋਏ ਨੁਮਾਇੰਦੇ ਨੇ, ਇਹ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਜਦੋਂ ਉਹ ਵੀਡੀਓ ਮੈਸੇਜ ਇਦਾਂ ਦਾ ਜਾਰੀ ਕਰੇ ਜੀ ਪੰਜਾਬ ਦੇ ਵਿੱਚ ਤਾਂ ਅਲਗਾਵਵਾਦ ਦੀ ਸਥਿਤੀ ਹੈ, ਬੜੀ ਟੈਨਸ਼ਨ ਹੈ, ਤੁਹਾਨੂੰ ਨਹੀਂ ਲੱਗਦਾ ਕਿ ਕੰਗਣਾ ਨੂੰ ਹੁਣ ਜਿਹੜੇ ਹੁਣ ਸੰਸਦ ਮੈਂਬਰ ਨੇ ਉਹਨਾਂ ਨੂੰ ਸੋਚ ਸਮਝ ਕੇ ਹੁਣ ਜਿਹੜਾ ਵੀਡੀਓ ਮੈਸੇਜ ਹੈ ਉਹ ਥੋੜੀ ਜਿਹੀ ਆਪਣੇ ਸ਼ਬਦ ਜਿਹੜੇ ਆ ਉਹ ਬਿਲਕੁਲ ਨੱਪੇ ਤੁਲੇ ਬੋਲਣੇ ਚਾਹੀਦੇ ਸੀ? ਉਹਨਾਂ ਨੇ ਤਾਂ ਇੱਕ ਹਿਸਾਬ ਨਾਲ ਪੂਰੀ ਸਟੇਟ ਨੂੰ ਜਿਹੜਾ ਵਾ ਉਹ ਦਾਗੀ ਕਰ ਦਿੱਤਾ ਜਾਂ ਸਵਾਲੀਆ ਨਿਸ਼ਾਨ ਲਾਤਾ ਸਾਰੀ ਸਟੇਟ ਤੇ।
ਇਸ ਤਰ੍ਹਾਂ ਜੀ ਕਿ ਕੰਗਣਾ ਰਣੌਤ ਇੱਕ ਮਿਸਗਾਈਡਡ ਮਿਸਾਈਲ ਹੈ,
ਜੀ,
ਉਹ ਇੱਕ ਲਾਇਬਿਲਿਟੀ ਹੈ।
ਜੀ।
ਇਹ ਹੁਣ ਬੀਜੇਪੀ ਨੂੰ ਪਤਾ ਕਰਨਾ ਚਾਹੀਦਾ ਸੀਗਾ ਵੀ ਇਹੋ ਜਿਹੇ ਬੰਦੇ ਨੂੰ ਉਹ ਕਿਉਂ ਟਿਕਟ ਦੇ ਰਹੇ ਨੇ, ਐਂਡ ਜੇ ਉਹ ਉਹਦੇ ਭੱਦੇ ਬਿਆਨਾਂ ਕਰਕੇ ਹੀ ਬੀਜੇਪੀ ਨੇ ਦਿੱਤਾ, then BJP will suffer her presence. And ਜਿਨ੍ਹਾਂ ਨੂੰ ਮਾੜੀ ਆਦਤ ਪਈ ਹੁੰਦੀ ਹੈ ਅਜ਼ੂਲ ਫਜ਼ੂਲ ਬੋਲਣ ਦੀ, ਉਹ ਭਾਵੇਂ ਐਕਟਰ ਹੋਣ ਤੇ ਭਾਵੇਂ ਮੁੜ ਕੇ ਮੈਂਬਰ ਪਾਰਲੀਮੈਂਟ ਬਣ ਜਾਣ, ਉਹਨਾਂ ਨੇ ਗਲਤ ਬੋਲਣਾ ਹੀ ਬੋਲਣਾ, ਕਿਉਂਕਿ ਉਹਨਾਂ ਦੀ ਜ਼ਬਾਨ ਤੇ ਲਗਾਮ ਨਹੀਂ ਹੁੰਦੀ।
ਕੁਝ ਏਦਾਂ ਦਾ ਹੀ ਸਰ ਆਪਾਂ ਦੇਖਿਆ ਜਦੋਂ ਇਲੈਕਸ਼ਨ ਸੀਗੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਆਪਣੀ ਸ਼ਬਦਾਂ ਦੀ ਮਰਿਆਦਾ ਭੁੱਲ ਗਏ ਸੀ।
ਸੋ
ਏਦਾਂ ਨਹੀਂ ਲੱਗਦਾ ਕਿ ਜਿਹੜੀ ਸਾਰੀ ਬੀਜੇਪੀ ਟੀਮ ਹੈ, ਜਿਹੜਾ ਇਹ ਸਾਰਾ ਕਾਡਰ ਹੈ, ਇਹਨਾਂ ਨੂੰ ਥੋੜਾ ਜਿਹਾ ਆਪਣੇ ਉੱਤੇ ਕੰਮ ਕਰਨਾ ਚਾਹੀਦਾ, ਸ਼ਬਦ ਜਿਹੜੇ ਆ ਸ਼ਬਦਕੋਸ਼ ਨੂੰ ਸੁਚੱਜੇ ਢੰਗ ਦੇ ਨਾਲ ਜਿਹੜੇ ਨਵੇਂ ਸ਼ਬਦ ਆਪਣੇ ਡਿਕਸ਼ਨਰੀ ਦੇ ਵਿੱਚ ਐਡ ਕਰਨੇ ਚਾਹੀਦੇ ਆ ਤਾਂ ਜੋ ਇਦਾਂ ਦੀ ਕੋਈ ਹੋਰ ਟੈਨਸ਼ਨ ਨਾ ਕ੍ਰੀਏਟ ਹੋਏ?
ਬਿਲਕੁਲ ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਉਹ ਦੂਸਰੇ ਵੀ ਮੈਂਬਰ ਪਾਰਲੀਮੈਂਟ ਨੇ ਉੱਥੋਂ ਹਿਮਾਚਲ ਤੋਂ, ਕੀ ਨਾਮ ਉਹਨਾਂ ਦਾ, ਜਿਨ੍ਹਾਂ ਨੇ ਕਿਹਾ ਸੀ "ਗੋਲੀ ਮਾਰੋ ਸਾਲੋਂ ਕੋ"।
ਜੀ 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 ਉਹ ਦਿੱਲੀ ਤੋਂ ਨੇ ਸ਼ਾਇਦ, ਮੈਂ ਕਿਹਾ 2019 ਇਲੈਕਸ਼ਨਸ 'ਚ ਉਹਨਾਂ ਨੇ ਇਦਾਂ ਕੁਝ ਬੋਲਿਆ ਸੀਗਾ।
ਹੈ ਨਾ, ਉਹ ਨਾਮ ਨਹੀਂ ਪਤਾ ਯਾਦ ਜਿਹੜਾ ਹੁਣ ਵੀ। ਨਹੀਂ, ਇਲੈਕਸ਼ਨ ਤੇ ਨਹੀਂ ਜੀ, ਐਜ਼ ਅ ਮਿਨਿਸਟਰ ਬੋਲਿਆ ਸੀ ਕਿਸੇ ਸਟੇਜ ਤੋਂ। ਹੁਣ ਦੁਬਾਰਾ ਉਹ ਜਿੱਤ ਗਏ ਨੇ, ਚੌਥੀ ਵਾਰੀ ਮੈਂਬਰ ਪਾਰਲੀਮੈਂਟ ਬਣੇ ਨੇ। ਧੂਮਲ ਦੇ ਜਿਹੜੇ ਬੇਟੇ ਹੈਗੇ ਨੇ।
ਜੀ ਜੀ, ਅਨੁਰਾਗ ਠਾਕੁਰ।
ਅਨੁਰਾਗ ਠਾਕੁਰ।
ਜੀ।
ਤੋ ਇਹ ਜਿਹੜੀਆਂ ਗੱਲਾਂ ਹੈਗੀਆਂ ਨੇ, ਦੇਖੋ, ਇਹ ਜਦੋਂ ਗੱਲਾਂ ਬੋਲੀਆਂ ਜਾਂਦੀਆਂ ਨੇ ਨਾ, ਜਦੋਂ ਤੁਹਾਡਾ ਹੁਕਮਰਾਨ ਹੁੰਦਾ ਹੈ, ਜਦੋਂ ਤੁਹਾਡਾ ਆਕਾ ਹੁੰਦਾ ਹੈ, ਉਹ ਖੁਸ਼ ਹੋਵੇ ਇਹਨਾਂ ਬਿਆਨਾਂ ਤੋਂ, ਤਾਂ ਤੁਸੀਂ ਬਿਆਨ ਦਿੰਦੇ ਹੋ। ਸੋ ਇਹ ਪੋਲਿਟਿਕਸ ਹੀ ਗਲਤ ਹੈ। ਇਹ ਡਿਵਾਈਸਿਵ ਪੋਲਿਟਿਕਸ ਜਿਹੜੀ ਹੈ, ਨੈਸ਼ਨਲ ਇੰਟਰਸਟ ਨਹੀਂ ਹੁੰਦੀ। ਇਹ ਸੈਕੂਲਰ ਮੁਲਕ ਹੈ, ਇੱਥੇ ਸਾਰਿਆਂ ਨੇ ਇਕੱਠੇ ਰਹਿਣਾ ਹੈ ਤੇ ਆਪਸ ਵਿੱਚ ਪ੍ਰੇਮ ਪਿਆਰ ਨਾਲ ਰਹਿਣਾ ਹੈ। ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਭਾਉਂਦੀਆਂ ਨਹੀਂ ਤੇ ਐਮਪੀ ਦੇ ਮੂੰਹ ਤੋਂ ਤਾਂ ਬਿਲਕੁਲ ਨਹੀਂ ਭਾਉਂਦੀਆਂ।
ਜੀ ਬਿਲਕੁਲ।
ਪਰ ਜਦੋਂ ਮਾਹੌਲ ਹੀ ਇਸ ਤਰ੍ਹਾਂ ਬਣਿਆ ਹੋਏ ਕਿ ਜਿਹੜੇ ਤੁਹਾਡੇ ਉੱਤੇ ਦੇ ਲੋਕ ਨੇ ਉਹ ਖੁਸ਼ ਹੁੰਦੇ ਹੋਣ, ਫਿਰ ਤੁਹਾਨੂੰ ਜ਼ਬਰਦਸਤੀ ਵੀ ਕਈ ਵਾਰੀ ਬਿਆਨ ਦਵਾ ਦਿੰਦੇ ਨੇ। ਹੁਣ ਕੰਗਣਾ ਕੋਲ ਹੋਰ ਕੀ ਕੁਆਲੀਫਿਕੇਸ਼ਨ ਸੀ? ਇਹੀ ਕੁਆਲੀਫਿਕੇਸ਼ਨ ਸੀਗੀ ਵੀ ਉਹ ਜਿਹੜੇ ਕਿਸਾਨਾਂ ਦੇ ਖਿਲਾਫ ਬੋਲਦੀ ਰਹੀ ਹੈ। ਇਹ ਕੁਆਲੀਫਿਕੇਸ਼ਨ ਸੀਗੀ ਉਹਦੇ ਕੋਲ।
ਜੀ, ਤੇ ਕੱਲ ਵੀ ਉਹਨਾਂ ਨੇ ਜਦੋਂ ਵੀਡੀਓ ਮੈਸੇਜ ਜਾਰੀ ਕੀਤਾ, ਉਹਨਾਂ ਨੇ ਮਤਲਬ ਆਪਣੀ ਕੁਆਲੀਫਿਕੇਸ਼ਨ ਜਿਹੜੀ ਆ ਉਹ ਪ੍ਰੂਵ ਕੀਤੀ ਹੈ ਵੀ ਮੈਂ ਫੇਰ ਬਿਆਨ ਦੇ ਰਹੀ ਹਾਂ ਏਦਾਂ ਦਾ।
ਪ੍ਰੂਵ ਕੀ, ਪਰ ਮੈਨੂੰ ਇਹ ਲੱਗਦਾ ਹੈ ਕਿ ਜੋ ਅੱਜ ਦੀ ਸਥਿਤੀ ਹੈ ਬੀਜੇਪੀ ਦੀ, ਅੱਜ ਦੀ ਸਥਿਤੀ ਇਹੋ ਜਿਹੀ ਪੋਲਿਟਿਕਸ ਨੂੰ ਅੱਗੇ ਪ੍ਰਮੋਟ ਕਰਨ ਦੀ ਨਹੀਂ ਹੈ ਹੁਣ, ਕਿਉਂਕਿ ਐਨਡੀਏ ਅਲਾਇੰਸ ਦੇ ਨਾਲ ਵਰਕ ਕਰੇਗਾ ਐਂਡ ਹੋ ਸਕਦਾ ਹੈ ਜਿਹੜਾ ਉਹਨਾਂ ਦਾ ਰਵੱਈਆ ਕਿਸਾਨਾਂ ਪ੍ਰਤੀ ਵੀ ਡਿਫਰੈਂਟ ਹੋ ਜਾਵੇ, ਜੋ ਪਹਿਲੇ ਸੀਗਾ ਉਹ ਨਹੀਂ ਰਹੇਗਾ। ਤੇ ਇਹ ਜਿਹੜੀਆਂ ਗੱਲਾਂ ਨੇ ਇਸ ਤਰ੍ਹਾਂ ਦੀ, ਮੈਨੂੰ ਤਾਂ ਲੱਗਦਾ ਹੁਣ ਤੱਕ ਜੇ ਸਿਆਣੇ ਹੋਣਗੇ ਤੇ ਬੀਜੇਪੀ ਦੇ ਜਿਹੜੇ ਲੋਕ ਨੇ, ਜਿਹੜੇ ਉਹਨੂੰ ਹੈਂਡਲ ਕਰਦੇ ਨੇ, ਉਹਨਾਂ ਨੇ ਕਹਿ ਦਿੱਤਾ ਹੋਏਗਾ ਵੀ ਤੂੰ ਇਹ ਗੱਲ ਕੀ ਕਹਿਤੀ ਅਖੀਰ 'ਚ, ਜਾਂ ਹੋ ਸਕਦਾ ਜਾਣ ਕੇ ਕੁਹਾਈ ਹੋਵੇ। ਜਿਹੜੀ ਅਖੀਰਲੀ ਲਾਈਨ ਹੈ ਪੰਜਾਬ ਬਾਰੇ, ਉਹ ਬੜੀ ਅਣਸੁਖਾਵੀਂ ਹੈ, ਅਨਵਾਰੰਟਡ ਹੈਗੀ ਹੈ। ਬਦਨਾਮ ਕਰਨਾ ਪੰਜਾਬ ਨੂੰ, ਇਹ ਸਾਰਿਆਂ ਨੂੰ ਪਤਾ ਵੀ ਪੰਜਾਬ ਕਿੱਥੇ ਖੜਾ ਹੈ ਤੇ ਕਿੱਥੇ ਨਹੀਂ ਖੜਾ। So I think and ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਜਿਹੜਾ ਉਹਨੇ ਪੰਜਾਬ ਨੂੰ ਡਿਫੇਮ ਕੀਤਾ ਹੈ, ਆਉਣ ਵਾਲੇ ਸਮੇਂ 'ਚ ਕੋਈ ਡੈਫਾਮੇਸ਼ਨ ਦਾ ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਵੇ ਐਂਡ ਜਿਹੜਾ ਕੋਰਟ ਦੇ ਵਿੱਚ ਉਹਨੂੰ ਜਿਹੜਾ ਜਵਾਬਦੇਹ ਬਣਾਇਆ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਵਾਹਿਯਾਤ ਗੱਲਾਂ ਕਰਨ ਵਾਲਿਆਂ ਨੂੰ ਜ਼ਰੂਰ ਕੋਈ ਨਾ ਕੋਈ ਸਜ਼ਾ ਮਿਲਣੀ ਚਾਹੀਦੀ ਹੈ ਐਂਡ ਕਟਘਰੇ 'ਚ ਖੜਾ ਕਰਨਾ ਚਾਹੀਦਾ ਹੈ।
ਜੀ, ਧੰਨਵਾਦ ਸਰ, ਤੁਸੀਂ one india punjabi ਦੇ ਨਾਲ ਗੱਲਬਾਤ ਕੀਤੀ, ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
Welcome so much, ਸਤਿ ਸ਼੍ਰੀ ਅਕਾਲ ਜੀ।
Subscribe to One India channel and never miss an update.